ਇਹ ਇੱਥੋਂ ਐ ਫੜ ਕੇ ਹੋਇਆ।
ਠੀਕ ਹੈ, ਚੱਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਆ ਵੀ ਸਾਰੇ?
ਹਾਂਜੀ, ਠੀਕ ਆ, ਠੀਕ ਆ।
ਹਾਂ ਜੀ ਹਾਂ।
ਰਾਜੀ ਖੁਸ਼ ਆ?
ਰਾਜੀ।
ਹਾਂ ਜੀ ਹਾਂ।
ਚੜ੍ਹਦੀ ਕਲਾ,
ਚੜ੍ਹਦੀ ਕਲਾ।
ਚੜ੍ਹਦੀ ਕਲਾ ਜੀ ਚੜ੍ਹ।
ਬਸ ਚੜ੍ਹਦੀ ਕਲਾ ਹੀ ਚਾਹੀਦੀ ਆ ਬਾਬੇ ਦੇ ਘਰੇ।
ਹੂੰ।
ਤੰਦਰੁਸਤੀ ਦੇਵੇ ਮਹਾਰਾਜ ਯਾਰ ਸਾਰਿਆਂ ਨੂੰ ਕਿ ਨਹੀਂ?
ਹਾਂ ਜੀ ਹਾਂ ਹਾਂ।
ਹੂੰ।
ਬਹੁਤ ਇਹ ਤਾਂ ਆਪਾਂ ਕਰਮਾਂ ਨਾਲ ਇਕੱਠੇ ਹੁੰਦੇ ਆ ਇੱਥੇ ਸਾਰੇ ਕਰਮਾਂ ਨਾਲ।
ਹਾਂ ਜੀ ਬਿਨ ਕਰਮਾ।
ਸਹੀ ਗੱਲ ਆ।
ਬਾਬੇ ਦਾ ਦਾਰਾ ਦੇਖ, ਬੰਤ ਬਾਬੇ ਹੁਣੀ ਆਏ ਆ ਬਾਹਰੋਂ ਯਾਰ, ਉਹਨਾਂ ਨਾਲ ਆਪਣੇ ਮਿਲ ਮੇਲ ਮਿਲਾਪ ਹੋ ਜਾਣਾ।
ਹੂੰ। ਹੂੰ ਹੂੰ ਹੂੰ।
ਹੋਰ ਆਪਾਂ ਇੱਥੇ ਸਾਰੇ ਮਿਲ ਮੁਲ ਲੈਂਦੇ ਹਾਂ ਇੱਕ ਦੂਜੇ ਨਾਲ, ਇੰਨੇ ਨਾਲ ਟਾਈਮ ਪਾਸ ਹੋ ਜਾਂਦਾ।
ਹਾਂ,
ਹਾਂ।
ਨਹੀਂ ਇੱਥੇ ਹੈ ਕੀ ਆ ਦੁਨੀਆ 'ਤੇ? ਕੁਛ ਨਹੀਂ ਹੈ।
ਸਹੀ ਗੱਲ।
ਖਾਲੀ ਹੱਥ ਆਏ ਆ, ਖਾਲੀ ਚਲੇ ਜਾਣਾ।
ਹੂੰ।
ਇੱਥੇ ਪ੍ਰੇਮ ਪਿਆਰ ਦੇ ਨਾਲ ਰਹਿ ਪਾਂਗੇ
ਹੂੰ।
ਹਾਂ।
ਅਤੇ ਯਾਦ ਕਰਨਗੇ ਲੋਕ ਮਗਰੋਂ, ਅਗਲਾ ਕਹਿੰਦਾ ਫਲਾਨੇ ਫਲਾਨੇ ਵੀ ਹੁੰਦੇ ਸੀ ਬੰਦੇ।
ਹੂੰ।
ਹੂੰ।
ਅਤੇ ਜੇ ਹੁਣ ਬਾਈ ਕਿਸੇ ਨਾਲ ਬੋਲਣਾ ਨਹੀਂ, ਚੱਲਣਾ ਨਹੀਂ, ਗੱਲਬਾਤ ਨਹੀਂ ਕਰਨੀ, ਕੋਈ ਆਉਣਾ ਨਹੀਂ ਜਾਣਾ ਨਹੀਂ, ਉਹਨੂੰ ਕਿਹਨੇ ਜਾਣਨਾ ਅਤੇ ਕਿਹਨੇ ਯਾਦ ਕਰਨਾ?
ਆਹ।
ਹਾਂ, ਇਹ ਤਾਂ ਗੱਲ।
ਸਮੇਂ ਸਮੇਂ ਦੀ ਹੁਣ ਆਪਣੇ ਬਜ਼ੁਰਗਾਂ ਨੂੰ ਤਾਂ ਹੀ ਯਾਦ ਕਰਦੇ ਆ।
ਹਾਂ।
ਅਤੇ ਜੇ ਉਹ ਆਪਣੇ ਦੇਖ ਲੈ ਦੂਜਾ ਕਿੰਨਾ ਵਿਚਾਰੇ ਵਿਚਰੇ ਆਪਣੇ ਵਿੱਚ, ਅਤੇ ਚਾਦਰੀਆਂ ਜਿਹੀਆਂ ਬੰਨੀਆਂ ਹੋਣੀਆਂ ਵਿਚਾਰਿਆਂ ਦੇ, ਅਤੇ ਉਹੀ
ਹੂੰ।
ਹਾਂ।
ਉੱਤੇ ਲੈ ਲੈਣੀ, ਉਹੀ ਤੇੜ ਬੰਨ੍ਹ ਲੈਣੀ,
ਹੂੰ।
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 ਅਤੇ ਦੁਪੱਟੇ ਬੰਨੇ ਹੋਣੇ ਸਿਰ 'ਤੇ ਲੜ ਜਿਹਾ ਛੱਡ ਕੇ, ਕਿੰਨੇ ਵਧੀਆ ਲੱਗਦੇ।
ਹੂੰ।
ਪੱਗ ਬੰਨ੍ਹਣੀ ਤਾਂ ਵੀ ਯਾਰ ਲੜ ਜਿਹਾ ਛੱਡ ਕੇ ਹੀ ਬੰਨ੍ਹਦੇ ਹੁੰਦੇ ਸੀ।
ਲੜ ਛੱਡ ਕੇ ਵਾਂਦੇ ਬਾਬਾ।
ਵਾਹ, ਲੜ ਛੱਡ ਕੇ।
ਹਾਂ, ਅਤੇ ਕਿੰਨੇ ਸੋਹਣੇ ਲੱਗਦੇ ਹੁੰਦੇ ਸੀ, ਵਧੀਆ ਯਾਰ।
ਹਾਂ।
ਉਹ ਹੁਣ ਤਾਂ ਟੌਰਾਂ ਹੀ ਨਹੀਂ ਚੱਕੀਆਂ ਜਾਂਦੀਆਂ ਯਾਰ।
ਹੂੰ।
ਪਹਿਲੀ ਪਹਿਲੀ ਗੱਲ ਤਾਂ ਉਹਨਾਂ ਬੁੜਿਆਂ ਵਾਲਾ ਦਾ ਜਿਹੜਾ ਸਮਾਂ ਆਪਾਂ, ਮੈਨੂੰ ਪਤਾ ਆਪਣੇ ਸਾਰੇ ਗੁਆਂਢ ਦੇ ਜਿੰਨੇ ਲੀੜੇ ਉਦੋਂ ਕੱਲ ਸਾਰਿਆਂ ਕੋਲੇ ਹੁੰਦੇ ਸੀ, ਹੁਣ ਇੱਕ
ਹੂੰ।
ਹੂੰ।
ਬੰਦਾ ਹੀ ਪਾਈ ਫਿਰਦਾ।
ਉਹਨੇ ਇੱਕ ਬੰਦਾ ਹੀ ਬਾਈ।
ਓਨੇ ਪੈਸਿਆਂ 'ਚ ਤਾਂ ਇੱਕ ਬੰਦਾ ਹੀ ਪਾਈ ਫਿਰਦਾ, ਬੂਟ ਬਾਟ ਪਾ ਕੇ ਅਤੇ ਜਰਾਬਾਂ ਜਰੂਬਾਂ ਪਾ ਕੇ, ਚੰਗੀ ਪੱਗਾਂ ਪੁੱਗਾਂ ਕੇ, ਸਾਰੇ
ਹਾਂ।
ਹੁਣ ਤਾਂ ਚੋਚ ਆ।
ਗੁਆਂਢ ਦੇ ਇਹੋ ਜਿਹੇ ਹੁੰਦੇ ਸੀ। ਹੈਂ, ਹੁਣ ਤਾਂ ਚੋਚ ਆ, ਸਹੀ ਗੱਲ ਹੈ ਜ਼ਿੰਦਗੀ ਦੇ।
ਚੋਚ ਆ ਹੁਣ ਤਾਂ।
ਹੁਣ ਪੈਸਾ ਵੱਧ ਗਿਆ ਨਾ।
ਹੂੰ।
ਹਾਂ।
ਪੈਸਾ ਵੱਧ ਗਿਆ।
ਉਦੋਂ ਯਾਰ ਪੈਸਾ ਹੁੰਦਾ ਨਹੀਂ, ਮੱਕੀਆਂ ਕਪਾਹਾਂ ਹੁੰਦੀਆਂ ਸੀਗੀਆਂ, ਉਹਨਾਂ ਨਾਲ ਆਪਣਾ ਟਾਈਮ ਪਾਸ ਹੁੰਦਾ ਹੁੰਦਾ ਸੀ, ਵਿਆਹ ਦਿਨ ਸੌ ਦਾ ਜਾਣਾ।
ਹੂੰ। ਹੂੰ।
ਪਰ ਇੱਕ ਗੱਲ ਆ ਯਾਰ, ਉਦੋਂ ਬੁੜਿਆਂ ਨੇ ਕਰਜ਼ਾ ਨਹੀਂ ਉਹ ਚੱਕਿਆ, ਨਾ ਬੈਂਕਾਂ ਦਾ ਚੱਕਿਆ, ਨਾ ਆੜ੍ਹਤੀਆਂ ਤੋਂ ਚੱਕਿਆ।
ਨਹੀਂ ਚੱਕਿਆ।
ਜਿੰਨੇ ਕੁ ਹੋਣੇ ਕੋਲੇ ਉਨਿਆਂ ਕੁ ਨਾਲ ਆਪਦਾ ਟਾਈਮ ਗੁਜ਼ਾਰਾ ਕਰਦੇ ਰਹੇ ਆ।
ਹੂੰ।
ਉਹਨਾਂ ਗੁਜ਼ਾਰਾ ਕਰੀ ਜਾਂਦੇ ਸੀਗੇ।
ਹੂੰ।
ਕਿਸੇ ਨੇ ਨਾ ਕਿਸੇ ਤੋਂ ਲਿਆ ਨਾ ਦਿੱਤਾ, ਜੇ ਕੋਈ ਮਾੜਾ ਮੋਟਾ ਲੈਂਦੇ ਵੀ ਸੀ ਦੇ ਵੀ ਦਿੰਦੇ ਸੀ।
ਦੇ ਵੀ ਦਿੰਦੇ।
ਆ ਸੌ ਦੋ ਸੌ ਲੈਂਦੇ ਸੀਗੇ ਬਸ।
ਹਾਂ, ਬਸ ਇੰਨੇ ਕੁ ਜੋਗੇ ਹੁੰਦੇ। ਦੇਸੀ ਘਿਓ ਯਾਰ ਆਪਦਾ ਘਰੇ,
ਹਾਂ।
ਹੂੰ।
ਦੁੱਧ ਘਿਓ ਦਹੀਂ ਲੱਸੀ, ਕਿਹੜਾ ਦੁੱਧ ਪਾਉਂਦੇ ਸੀ,
ਹੂੰ।
ਹੂੰ।
ਗਾਈਆਂ ਮੱਝਾਂ ਘਰੇ ਹੁੰਦੀਆਂ ਸੀ ਯਾਰ, ਕਿੰਨੇ ਪਸ਼ੂ, ਬੁੜੀਆਂ ਨੇ ਪਾਥੀਆਂ ਪੱਥਣੀਆਂ, ਰੇਹ ਪਾਉਣਾ ਗੱਡਿਆਂ ਨਾਲ, ਰੂੜੀ ਬ ਕਿੱਡੀ ਰੂੜੀ ਬਣ ਜਾਣੀ, ਕਹਿਣਾ ਵੀ ਇਹਨਾਂ ਦੇ ਪਸ਼ੂ ਬਾਹਲੇ ਆ, ਵੱਡੀ ਰੂੜੀ ਆ।
ਹੂੰ। ਵਾਹ।
ਹਾਂ।
ਗੱਡੀ ਰੂੜੀ ਆ, ਸਹੀ ਆ।
ਟਰਾਲੀਆਂ ਨਾਲ ਫਿਰ ਪਾਉਣਾ, ਫਿਰ ਬੀੜੀਆਂ ਕਿਹੜਾ ਪੱਪੂ ਕਹਿੰਦਾ ਪਾਏ ਆਪਾਂ ਬੀੜੀ ਨਾਲ, ਜੈਲੇ ਦਾ, ਸਾਡਾ, ਤੇਰਾ, ਬੰਸੀ ਦਾ, ਸਾਰਿਆਂ ਦਾ ਆਪਾਂ ਬੀੜੀ ਨਾਲ ਪਾਇਆ ਸੀ।
ਪਾਈ ਬੀੜੀਆਂ ਪਾਏ, ਹਾਂ। ਹਾਂ। ਹਾਂ, ਸਹੀ ਗੱਲ ਆ।
ਅਤੇ ਹਾਂ ਵੀ ਕਿੰਨੇ ਯਾਰ ਉਦੋਂ ਭੈਣੇ, ਉਦੋਂ ਅਸਲ ਆਪਾਂ ਪੂਰੇ ਨਾ ਵੀਹ ਵੀਹ ਕੁ ਸਾਲ ਦੇ ਸੀ ਮਸਾਂ, ਇੰਨੇ ਕਿੰਨੇ ਕੁ ਸਾਲ ਦੇ ਸੀ।
ਮਸਾਂ ਇੰਨੇ ਕੁ ਸੀਗੇ। ਹੂੰ।
ਹਾਂ, ਅਤੇ ਦੋ ਤਿੰਨ ਰਾਤਾਂ ਐਂ ਲਗਾਤਾਰ ਹੀ ਪਾਈ ਗਏ, ਇੱਕ ਰਾਤ ਬੰਸੀ ਕੇ, ਇੱਕ ਜੈਲੇ ਕੇ, ਇੱਕ ਇਹਨਾਂ ਦੇ, ਇੱਕ ਸਾਡੇ, ਚਾਰ ਰਾਤਾਂ ਲਗਾਤਾਰ ਲੱਗ ਡਿੱਗ ਪਿਆ ਕਰਨਾ।
ਯਾਰ ਇਹ ਪਾਉਂਦੇ ਰਾਤ ਰਾਤਾਂ ਨੂੰ ਤਾਂ ਕੋਈ ਜਾਣਦੇ ਨਹੀਂ। ਹੂੰ। ਨੀਂਦੇ ਮੁੜ ਕੇ ਪਤਾ ਲੱਗਿਆ।
ਜਦੋਂ ਰਾਤ ਬਹਿ ਜਾਣਾ ਮਾੜਾ ਜਿਹਾ, ਉਦੋਂ ਹੀ ਨੀਂਦ ਆ ਜਾਣੀ, ਅਤੇ ਇੰਨੀ ਜਾਨ ਹੁੰਦੀ ਦੇਖ ਲਾ ਤੂੰ, ਚਾਅ ਕਿੰਨਾ ਹੁੰਦਾ ਸੀ।
ਹੂੰ। ਹੂੰ। ਚਾਅ ਸੀਗਾ।
ਬੰਸੀ ਨੂੰ ਛੇੜਨ ਲੱਗ ਜਾਣਾ ਹੈ ਨਾ ਟਰਾਲੀ, ਜਾਂਦੇ ਤਾਂ ਨਹੀਂ ਉਹ।
ਜਾਂਦੇ ਆ।
ਬੰਤ ਤਾਂ ਚੱਲ ਹੁਣ ਕਾਹਨੂੰ। ਬੰਤ ਬਾਬੇ ਹੁਣੀ ਆਏ ਸੀਗੇ ਆਪਣੇ, ਇੰਦਰ ਕਾ ਬੰਤ ਆਏ ਆ ਕੈਨੇਡਾ ਤੋਂ।
ਹੂੰ।
ਤੇ ਉਹਨਾਂ ਨੂੰ ਹੁਣ ਮੈਂ ਕਹਿੰਦਾ ਕਾਹਨੂੰ ਰੋਕਣਾ, ਚੱਲ।
ਆਹੋ।
ਹੂੰ, ਮੱਥਾ ਟੇਕ ਕੇ ਜਾਂਦੇ। ਹੋਰ ਸੁਣਾਓ ਫਿਰ ਮੰਦਰਾ, ਠੀਕ ਠਾਕ ਆ, ਵਧੀਆ?
ਹਾਂ ਜੀ, ਠੀਕ ਆ, ਠੀਕ ਆ।
ਚੜ੍ਹਦੀ ਕਲਾ।
ਝੋਨੇ ਦਾ ਕਿ ਯਾਰ ਬੁਰਾ ਬੜਾ ਬੁਰਾ ਜਿਹਾ ਹਾਲ ਆ ਹਨਾ।
ਹੂੰ।
ਝੋਨੇ ਦਾ ਮਾੜਾ।
ਐਂ ਤਾਂ ਯਾਰ ਗਈ ਤਾਂ ਗੌਰਮੈਂਟ ਬਹੁਤ ਖਰਾਬ ਕਰੂਗੀ ਆਪਾਂ ਨੂੰ ਤਾਂ,
ਖਰਾਬ।
ਕਰੀ ਜਾਂਦੀ ਹੈ ਖਰਾਬ।
ਕਣਕ ਕੁਣਕ ਤੇ ਆਲੂਆਂ ਆਲੂਆਂ ਤੇ ਬੜਾ ਚੱਕਰ ਪਊ।
ਹਾਂ ਹਾਂ।
ਤੂੜੀ ਨਹੀਂ ਕੋਈ ਪੁੱਛਦਾ ਹੁਣ, ਢਾਈ ਸੌ ਰੁਪਈਏ ਨੂੰ ਤੂੜੀ ਆ, ਲੈ ਦੱਸ ਕੁਇੰਟਲ।
ਢਾਈ ਸੌ ਰੁਪਏ ਨੂੰ ਬਣਾਈ ਹੈ।
ਹਾਂ, ਤੇ ਢਾਈ ਸੌ ਨੂੰ ਬਣਾਈ ਆ ਤੇ ਢਾਈ ਸੌ ਰੁਪਈਏ ਦੀ ਤੂੜੀ ਆ ਸਾਰੀ।
ਹਾਂ।
ਕੀ ਕਰੂਗਾ ਯਾਰ ਬੰਦਾ ਭੈਣਾ ਕਰਕੇ? ਅਚਾਰ ਨੇ ਯਾਰ ਤੂੜੀ ਦਾ ਬੇੜਾ ਹੀ ਬਹਾਤਾ।
ਹੂੰ।
ਹੈਂ।
ਹਾਂ।
ਧੱਕਾ ਲਾਈ ਜਾਂਦਾ।
ਲਿਆ ਕਰੋ, ਆਪਾਂ ਨੂੰ ਕਹਿ ਦਿੰਦੇ ਧੱਕਾ ਲਾ।